ਸੂਹੀ ਮਹੱਲਾ ਪੰਜਵਾਂ, ਘਰ ਚੌਥਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਭਲੀ ਸੁਹਾਵੀ ਛਾਪਰੀ ਜਾ ਮਹਿ ਗੁਣ ਗਾਏ, ਕਿਤਹੀ ਕਾਮ ਨ ਤੁਲ ਹਰ ਜਿਤ ਹਰ ਵਿਸਰਾਏ। ਦੀਨ ਦੁਨੀਆ ਦੇ ਮਾਲਕ ਵਾਲੀ ਕੁੱਲ ਆਲਮ, ਤਖਤਾਂ ਤੇ ਸੁਭਾਏ ਮਾਨ ਸਤਿਗੁਰੂ, ਸਾਂਝੀ ਵਾਲਤਾ ਦੇ ਰਹਿਬਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਸੁਭਾਗਾ ਸਮਾਂ, ਸੁਭਾਗੀਆਂ ਘੜੀਆਂ ਸਾਹਿਬ ਜੀ ਨੇ ਬਖਸ਼ਿਸ਼ ਕੀਤੀਆਂ ਨੇ। ਇਹਨਾਂ ਘੜੀਆਂ ਨੂੰ ਸਫਲਾ ਕਰਨ ਵਾਸਤੇ ਸਤ ਸੰਗਤ ਦੇ ਵਿੱਚ ਪਹੁੰਚੇ ਹਾਂ। ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਅੱਜ ਦਾ ਪਾਵਨ ਬਚਨ ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਰਸਨਾ ਤੋਂ ਉਚਾਰਨ ਰਾਗ ਸੂਹੀ ਦੇ ਵਿੱਚ ਸੱਤ ਸੌ ਪੰਤਾਲੀ ਅੰਗ ਦੇ ਉੱਤੇ ਪਾਤਸ਼ਾਹ ਜੀ ਬਚਨ ਉਚਾਰਨ ਕਰ ਰਹੇ ਨੇ। ਮਨ ਬਿਰਤੀਆਂ ਨੂੰ ਇਕਾਗਰ ਕਰਕੇ ਸਾਹਿਬ ਦੇ ਪਾਵਨ ਗੁਰ ਸ਼ਬਦ ਦੀ ਵਿਚਾਰ ਦੇ ਨਾਲ ਜੁੜਨ ਦਾ ਯਤਨ ਕਰੀਏ। ਬਚਨ ਕਰ ਰਹੇ ਨੇ ਪਾਤਸ਼ਾਹ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ ਤੋਂ ਭਾਵ ਹੈ ਰੱਬ ਇੱਕ ਹੈ, ਵਾਹਿਗੁਰੂ ਕਹ ਲੋ, ਖੁਦਾ ਕਹੋ, ਗੋਸਈਆਂ ਕਹੋ, ਉਹਨੂੰ ਅੱਲਾਹ ਕਹੋ, ਉਹਨੂੰ ਕਰਤਾਰ ਕਹੀਏ, ਉਹਨੂੰ ਕਰੀਮ ਕਹੀਏ, ਉਹਨੂੰ ਕਰਤਾ ਪੁਰਖ ਕਹੀਏ। ਉਸ ਅਕਾਲ ਪੁਰਖ ਵਾਹਿਗੁਰੂ ਜੀ ਦੇ ਵੱਡੇ ਨਾਮ ਨੇ।
ਪਰ ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਕਹਿੰਦੇ ਹੈ ਇੱਕੋ ਹੀ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ, ਏਕੋ ਹੈ। ਇੱਕ ਓੰਕਾਰ ਪੂਰੀ ਹਿਊਮੈਨਿਟੀ ਦੇ ਵਿੱਚ, ਪੂਰੀ ਲੁਕਾਈ ਦੇ ਵਿੱਚ ਇੱਕੋ ਹੀ ਅਕਾਲ ਪੁਰਖ ਹੈ, ਇੱਕੋ ਹੀ ਵਾਹਿਗੁਰੂ ਹੈ। ਪਰ ਉਸ ਇੱਕ ਅਕਾਲ ਦੀ ਪ੍ਰਾਪਤੀ ਗੁਰੂ ਦੀ ਕਿਰਪਾ ਦੁਆਰਾ ਹੁੰਦੀ ਹੈ, ਗੁਰ ਪ੍ਰਸਾਦ। ਸਤਿਗੁਰੂ ਦੀ ਕਿਰਪਾ ਦੁਆਰਾ ਇੱਕ ਅਕਾਲ ਦੀ ਪ੍ਰਾਪਤੀ ਹੁੰਦੀ ਹੈ, ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ। ਬਚਨ ਹੈ ਪਾਤਸ਼ਾਹ ਜੀ ਦਾ, ਭਲੀ ਸੁਹਾਵੀ ਛਾਪਰੀ ਜਾਂ ਮਹਿ ਗੁਣ ਗਾਏ। ਸਾਹਿਬ ਜੀ ਕਹਿੰਦੇ ਨੇ, ਹੇ ਭਾਈ, ਉਹ ਕੁੱਲੀ ਭਲੀ ਹੈ ਕੱਖਾਂ ਕਾਨਿਆਂ ਦੀ। ਛੱਪਰੀ ਕਹਿੰਦੇ ਨੇ ਕੱਖਾਂ ਕਾਨਿਆਂ ਦੀ ਬਣਾਈ ਹੋਈ ਕੁੱਲੀ ਨੂੰ, ਛੰਨ ਵੀ ਕਿਹਾ ਜਾਂਦਾ ਹੈ, ਛੱਪਰੀ ਵੀ ਕਿਹਾ ਜਾਂਦਾ ਹੈ, ਕੋਈ ਕੁਟੀਆ ਕਹਿੰਦਾ ਹੈ। ਕੱਖਾਂ ਕਾਨਿਆਂ ਦੀ ਬਣਾਈ ਉਹ ਛੱਪਰੀ ਭਲੀ ਹੈ। ਪਾਤਸ਼ਾਹ ਜੀ ਕਹਿੰਦੇ ਜਿੱਥੇ ਰੱਬ ਜੀ ਦੇ ਗੁਣ ਗਾਏ ਜਾਂਦੇ ਨੇ, ਜਿੱਥੇ ਰੱਬ ਜੀ ਦੀ ਸਿਫਤ ਸਲਾਹ ਏ, ਉਹ ਕੁੱਲੀ ਚੰਗੀ ਹੈ। ਸਾਹਿਬ ਜੀ ਕਹਿੰਦੇ ਜਿਸ ਵਿੱਚ ਰਹਿਣ ਵਾਲਾ ਮਨੁੱਖ ਪਰਮਾਤਮਾ ਦੇ ਗੁਣ ਗਾਉਂਦਾ ਪਿਆ, ਜਿਸ ਕੁੱਲੀ ਦੇ ਵਿੱਚ ਮਾਲਕ ਦੀ ਸਿਫਤ ਸਲਾਹ ਹੋ ਰਹੀ ਹੈ, ਜਿਸ ਛੱਪਰੀ ਦੇ ਵਿੱਚ ਮਾਲਕ ਦੀ ਉਸਤਤ ਹੋ ਰਹੀ ਹੈ, ਸਾਹਿਬ ਜੀ ਕਹਿੰਦੇ ਉਹ ਭਲੀ ਹੈ, ਉਹ ਚੰਗੀ ਹੈ ਛੱਪਰੀ। ਕਿਤੇ ਮੇਰੇ ਪਾਤਸ਼ਾਹ ਜੀ ਨੇ ਬੈਕੁੰਠ ਦੀ ਨਿਆਈਂ ਦੱਸਿਆ, ਕਿਤੇ ਸਾਹਿਬ ਜੀ ਕਹਿੰਦੇ ਬਸਤਾਂ ਟੁੱਟੀ ਝੌਂਪੜੀ 'ਚ ਰਹਿਣ ਵਾਲੇ ਨੂੰ ਤੁਸੀਂ ਗਰੀਬ ਨਾ ਕਹਿਓ। ਉਹ ਮਾਲਕ ਦੀਆਂ ਨਜ਼ਰਾਂ ਦੇ ਵਿੱਚ ਪਾਤਸ਼ਾਹ ਜੀ ਕਹਿੰਦੇ ਰਾਜਾ ਏ ਰਾਜਾ। ਬਚਨ ਬਾਣੀ ਦਾ ਸਰਵਣ ਕਰਦੇ ਹਾਂ। ਬਸਤਾਂ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨਾ ਪਾਤ ਨਾ ਆਦਰੋ ਉਦਿਆਨ ਪਰਮਿੰਨਾ। ਮਿੱਤਰ ਨਾ ਇਠ ਤਨ ਰੂਪਹੀਣ ਕਿਸ ਸਾਕ ਨਾ ਸਿੰਨਾ।
ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਸਾਹਿਬ ਜੀ ਕਹਿੰਦੇ ਮਤ ਜਾਣਿਓ ਕਿ ਕੱਖਾਂ ਕਾਨਿਆਂ ਦੀ ਛੱਪਰੀ 'ਚ ਰਹਿੰਦਾ, ਪਰ ਰੱਬ ਜੀ ਦੇ ਗੁਣ ਗਾ ਰਿਹਾ, ਰੱਬ ਜੀ ਦੀ ਸਿਫਤ ਸਲਾਹ ਕਰ ਰਿਹਾ। ਭਾਵੇਂ ਤਨ ਦੇ ਕੱਪੜੇ ਚੀਰ, ਚੀਰ ਕੱਪੜਿਆਂ ਨੂੰ ਕਹਿੰਦੇ ਨੇ, ਛਿੱਜੇ ਪਏ ਨੇ, ਕੋਈ ਬਹੁਤੀ ਚੰਗੀ ਜਾਤ ਨਹੀਂ, ਕੋਈ ਆਦਰ ਮਾਣ ਨਹੀਂ ਕਰਦਾ, ਕੋਈ ਸਤਿਕਾਰ ਨਹੀਂ ਦੇ ਰਿਹਾ। ਸਾਹਿਬ ਜੀ ਕਹਿੰਦੇ ਕੋਈ ਮਿੱਤਰ ਨਹੀਂ, ਕੋਈ ਸਾਕ ਸੰਬੰਧੀ ਰਿਸ਼ਤੇਦਾਰ ਸਾਥ ਨਹੀਂ ਦੇ ਰਿਹਾ, ਪਰ ਮਹਾਰਾਜ ਕਹਿੰਦੇ ਮੇਰੀਆਂ ਨਜ਼ਰਾਂ 'ਚ ਤੇ ਉਹ ਰਾਜਾ ਏ। ਬੋਲੋ ਸਤਨਾਮ। ਇੱਥੇ ਉਸੇ ਭਾਵ ਦੇ ਵਿੱਚ ਕਹਿੰਦੇ ਨੇ ਸੱਪਰੀ ਚੰਗੀ ਹੈ ਪਿਆਰਿਆ, ਉਹ ਕੱਖਾਂ ਕਾਨਿਆਂ ਦੀ ਕੁੱਲੀ ਚੰਗੀ ਹੈ, ਜਿਸ ਕੁੱਲੀ ਦੇ ਵਿੱਚ, ਜਿਸ ਸੱਪਰੀ ਦੇ ਵਿੱਚ ਰੱਬ ਜੀ ਦੀ ਸਿਫਤ ਹੋ ਰਹੀ ਹੈ। ਕਿਤਹੀ ਕਾਮ ਨਾ ਤੁਲ ਹਰ। ਵੱਡੇ ਵੱਡੇ ਮਹਿਲ, ਵੱਡੇ ਵੱਡੇ ਮਨਾਰੇ, ਵੱਡੇ ਵੱਡੇ ਉੱਚੇ ਬੰਗਲੇ ਕਿਸੇ ਕੰਮ ਨਹੀਂ। ਜਿਤ ਹਰ ਵਿਸਰਾਏ, ਜਿੱਥੇ ਰੱਬ ਦੀ ਤੇ ਯਾਦ ਹੀ ਨਹੀਂ, ਮਾਲਕ ਦੀ ਤੇ ਸਿਫਤ ਸਲਾਹ ਹੀ ਨਹੀਂ। ਆਪਾਂ ਕਹਿੰਦੇ ਆ ਕੋਠੀ ਬੜੀ ਵਧੀਆ, ਆਪਾਂ ਕਹਿੰਦੇ ਆ ਬੜਾ ਸੋਹਣਾ ਮਹਿਲ ਪਾਇਆ ਹੋਇਆ, ਮਨ ਨੂੰ ਭਾ ਰਿਹਾ ਏ, ਚੰਗਾ ਲੱਗਦਾ ਪਿਆ ਏ। ਆਪਾਂ ਕਹਿੰਦੇ ਆ ਬੜੀ ਸੋਹਣੀ ਮੰਜ਼ਲਾਂ ਵਾਲੀ ਕੋਠੀ ਪਾਈ ਹੈ, ਬੜੀ ਸੋਹਣੀ ਮੀਨਾਕਾਰੀ ਕੀਤੀ ਹੈ, ਬੜੀ ਮਨ ਨੂੰ ਚੰਗੀ ਲੱਗਦੀ ਹੈ। ਮੇਰੇ ਪਾਤਸ਼ਾਹ ਜੀ ਕਹਿੰਦੇ ਉਹ ਸੋਹਣੀ ਕੋਠੀ ਵੇਖ ਕੇ ਨਾ ਤੂੰ ਖੁਸ਼ ਹੋਈ ਜਾ, ਸੋਹਣੇ ਮਹਿਲ ਵੇਖ ਕੇ ਮਹਾਰਾਜ ਜੀ ਕਹਿੰਦੇ ਐਵੇਂ ਨਾ ਕਹੀ ਚੱਲ ਬੜੇ ਵਧੀਆ ਲੱਗਦੇ ਨੇ। ਮਹਾਰਾਜ ਕਹਿੰਦੇ ਉਹ ਸੋਹਣੇ ਮਹਿਲ ਕਿਸੇ ਕੰਮ ਦੇ ਨਹੀਂ, ਉਹ ਸੋਹਣੇ ਬੰਗਲੇ ਕਿਸੇ ਕੰਮ ਦੇ ਨਹੀਂ ਪਿਆਰਿਆ, ਜਿਸ ਬੰਗਲਿਆਂ ਦੇ ਵਿੱਚ ਰੱਬ ਦੀ ਸਿਫਤ ਤੇ ਹੈ ਹੀ ਨਹੀਂ, ਜਿਸ ਮਹਿਲਾਂ ਦੇ ਵਿੱਚ ਮਾਲਕ ਦੀ ਉਸਤਤ ਤੇ ਹੈ ਹੀ ਨਹੀਂ। ਪਾਤਸ਼ਾਹ ਜੀ ਕਹਿੰਦੇ ਉਹ ਮਹਿਲ ਨਹੀਂ ਹਨ ਕਿਸੇ ਕੰਮ ਦੇ, ਉਹ ਕੋਠੀਆਂ ਉਹ ਬੰਗਲੇ ਕਿਸੇ ਕੰਮ ਦੇ ਨਹੀਂ ਜਿੱਥੇ ਰੱਬ ਦੀ ਸਿਫਤ ਨਹੀਂ। ਉਹ ਵਾਹਿਗੁਰੂ ਜੀ ਦੀਆਂ ਨਜ਼ਰਾਂ ਦੇ ਵਿੱਚ ਸ਼ਮਸ਼ਾਨ ਭੂਮੀ ਦੀ ਨਿਆਈ ਹੈ ਉਹ ਜਗ੍ਹਾ। ਬੋਲੋ ਸਤਨਾਮ। ਬਾਣੀ ਬਾਣੀ ਦੀ ਪੰਕਤੀ ਹੈ। ਮਹਾਰਾਜ ਜੀ ਕਹਿੰਦੇ ਸੁਣਿਓ, ਕਬੀਰ ਜੈ ਘਰ ਸਾਧ ਨ ਸੇਵੀਐ, ਹਰ ਕੀ ਸੇਵਾ ਨਾਹੀ। ਕਹਿੰਦੇ ਜਿਸ ਘਰ ਦੇ ਵਿੱਚ ਮਾਲਕ ਦੀ ਸਿਮਰਨ ਹੀ ਨਹੀਂ, ਮਾਲਕ ਦੀ ਯਾਦ ਹੀ ਨਹੀਂ, ਮਾਲਕ ਦੀ ਬੰਦਗੀ ਨਹੀਂ, ਕਬੀਰ ਜੈ ਘਰ ਸਾਧ ਨਾ ਸੇਵੀਐ, ਜਿੱਥੇ ਗੁਰੂ ਦੀ ਬਾਣੀ ਦਾ ਜਾਪ ਹੀ ਨਹੀਂ ਹੋ ਰਿਹਾ, ਹਰ ਕੀ ਸੇਵਾ ਨਾਇਮ, ਨਾ ਮਾਲਕ ਦੀ ਉਸਤਤ ਹੋ ਰਹੀ ਹੈ। ਬਾਬਾ ਕਬੀਰ ਜੀ ਕਹਿੰਦੇ ਉਹ ਘਰ ਪਤਾ ਕਿੱਦਾਂ ਦਾ? ਤੇ ਘਰ ਮਰਹਟ ਸਾਰਖੈ, ਭੂਤ ਵਸੈ ਤਿਨ ਮਾਹੇ। ਕਹਿੰਦੇ ਉਹ ਘਰ ਤੇ ਸ਼ਮਸ਼ਾਨ ਭੂਮੀ ਹੈ, ਮੁਰਦੇ ਸਾੜਨ ਵਾਲੀ ਜਗ੍ਹਾ, ਤੇ ਘਰ ਮਰਹਟ ਸਾਰਖੈ। ਕਹਿੰਦੇ ਉੱਥੇ ਸ਼ਮਸ਼ਾਨ ਘਾਟ ਹੈ, ਉਹ ਬੰਗਲੇ ਨਹੀਂ ਹਨ। ਕਹਿੰਦੇ ਉਹਦੇ ਵਿੱਚ ਰਹਿਣ ਵਾਲਾ ਵੀ ਭੂਤ ਹੈ। ਬੋਲੋ ਸਤਨਾਮ। ਇਹ ਤੇ ਹੁਣ ਆਪਾਂ ਵੇਖਣਾ, ਮਨਾ ਮੇਰੇ ਘਰ ਦੇ ਵਿੱਚ ਰੱਬ ਦੀ ਉਸਤਤ ਹੈ, ਮੇਰੇ ਘਰ ਦੇ ਵਿੱਚ ਦੋ ਟਾਈਮ ਸਿਮਰਨ ਹੁੰਦਾ ਹੈ, ਮੇਰੇ ਘਰ ਦੇ ਵਿੱਚ ਨਿਤਨੇਮ ਬਾਣੀ ਦਾ ਜਾਪ ਹੈ, ਕਿਤੇ ਮੇਰੇ ਘਰ ਦੇ ਵਿੱਚ ਵਿਸੇ ਵਿਕਾਰਾਂ ਦੀਆਂ ਗੱਲਾਂ ਤੇ ਨਹੀਂ, ਕਿਤੇ ਮੇਰੇ ਘਰ ਦੇ ਵਿੱਚ ਨਿੰਦਾ ਤਾਂ ਨਹੀਂ ਹੋ ਰਹੀ, ਕਿਤੇ ਮੇਰੇ ਘਰ ਦੇ ਵਿੱਚ ਕੋਈ ਕੁਕਰਮ ਤਾਂ ਨਹੀਂ ਹੋ ਰਿਹਾ। ਜੇ ਵਿਸੇ ਨੇ, ਜੇ ਵਿਕਾਰ ਨੇ, ਜੇ ਇੱਧਰ ਉੱਧਰ ਦੀ ਵਾਸਨਾਵਾਂ ਹੀ ਨੇ, ਸਾਹਿਬ ਜੀ ਕਹਿੰਦੇ ਉਹ ਵੱਡੇ ਵੱਡੇ ਮਹਿਲ ਕਿਸੇ ਕੰਮ ਨਹੀਂ। ਕਿਤ ਹੀ ਕਾਮ ਨਾ ਤੌਲ ਹਰ, ਜਿਤ ਹਰ ਵਿਸਰਾਈ। ਜਿੱਥੇ ਰੱਬ ਹੀ ਭੁੱਲ ਗਿਆ, ਜਿੱਥੇ ਮਾਲਕ ਦੀ ਉਸਤਤ ਹੀ ਹੈ ਨਹੀਂ, ਮਹਾਰਾਜ ਕਹਿੰਦੇ ਇਹ ਵੱਡੇ ਵੱਡੇ ਮਹਿਲ ਵੀ ਕਿਸੇ ਕੰਮ ਨਹੀਂ ਪਿਆਰਿਆ। ਆਨੰਦ ਗਰੀਬੀ ਸਾਧ ਸੰਗ, ਜਿਤ ਪ੍ਰਭ ਚਿਤ ਆਏ। ਪਾਤਸ਼ਾਹ ਜੀ ਕਹਿੰਦੇ ਸਾਧ ਸੰਗਤ ਵਿੱਚ ਰਹਿੰਦਿਆਂ, ਮਾਲਕ ਦੀ ਉਸਤਤ ਕਰਦਿਆਂ, ਸਾਹਿਬ ਕਹਿੰਦੇ ਗਰੀਬੀ ਸਹਾਰਦਿਆਂ ਵੀ ਆਨੰਦ ਹੈ। ਗਰੀਬੀ ਦੇ ਵਿੱਚ ਵੀ ਆਨੰਦ ਆ ਰਿਹਾ ਏ। ਭਾਵੇਂ ਕੱਖਾਂ ਕਾਨਿਆਂ ਦੀ ਛੱਪਰੀ ਹੈ, ਕੱਚਾ ਘਰ ਹੈ, ਆਨੰਦ ਆ ਰਿਹਾ। ਕਿਉਂ? ਰੱਬ ਚੇਤੇ ਹੈ, ਮਾਲਕ ਚੇਤੇ ਹੈ, ਮਾਲਕ ਦੀ ਉਸਤਤ ਹੋ ਰਹੀ ਹੈ, ਸੋਭਾ ਹੋ ਰਹੀ ਹੈ। ਐਸੋ ਰਾਜ ਨ ਕਿਤੈ ਕਾਜ, ਇਹੋ ਜਿਹੇ ਰਾਜ ਭਾਗ ਤੋਂ ਕੀ ਲੈਣਾ, ਰੱਬ ਹੀ ਨਹੀਂ ਚੇਤੇ। ਮਹਾਰਾਜ ਜੀ ਕਹਿੰਦੇ ਇਹੋ ਜਿਹਾ ਵੱਡਪਣਾ ਤੇ ਅੱਗ ਲਾ ਕੇ ਫੂਕ ਦੇਣਾ ਚਾਹੀਦਾ, ਜਾਲ ਦੇਣਾ ਚਾਹੀਦਾ, ਜਲ ਜਾਓ ਇਹੋ ਵੱਡਪਣਾ।
ਮਾਇਆ ਲਪਟਾਏ। ਇਹੋ ਜਿਹੇ ਵੱਡੇਪਨ ਤੋਂ ਕੀ ਕਰਨਾ ਹੈ, ਇਹੋ ਜਿਹੇ ਵੱਡੇ ਹੋਣ ਤੋਂ ਕੀ ਕਰਨਾ ਹੈ, ਬਹੁਤੇ ਅਮੀਰ ਹੋਣ ਤੋਂ ਕੀ ਕਰਨਾ, ਰੱਬ ਭੁੱਲ ਗਿਆ, ਲਿਪਟਿਆ ਮੋਹ ਮਾਇਆ ਦੇ ਜਾਲ 'ਚ ਪਿਆ, ਖੱਟੀ ਤੇ ਬੇਕਾਰ ਹੀ ਜਾਂਦਾ। ਕਿੱਥੇ ਤੇ ਆਨੰਦਮਈ ਜ਼ਿੰਦਗੀ ਜਿਉਣੀ ਸੀ। ਆਪਾਂ ਕਹਿੰਦੇ ਆ ਨਾ ਰੱਬ ਜੀ ਨੇ ਦਾਤਾਂ ਦਿੱਤੀਆਂ ਨੇ, ਮਾਇਆ ਦਿੱਤੀ ਏ, ਸੋਹਣਾ ਘਰ ਦਿੱਤਾ, ਸੋਹਣੇ ਮਹਿਲ ਮਾੜੀਆਂ ਦਿੱਤੀਆਂ ਨੇ, ਬੰਗਲੇ ਦਿੱਤੇ ਨੇ, ਰਹਿਣ ਵਾਸਤੇ ਐਸੋ ਆਰਾਮ ਸਾਰਾ ਕੁਝ ਹੈ, ਸਾਰੇ ਸੁੱਖ ਸਾਧਨ ਸਹੂਲਤਾਂ ਨੇ। ਕਿੱਥੇ ਤੇ ਆਨੰਦਮਈ ਜ਼ਿੰਦਗੀ ਜਿਉਣੀ ਸੀ ਰੱਬ ਦੇ ਨਾਲ ਜੁੜ ਕਰਕੇ। ਆਨੰਦਮਈ ਜ਼ਿੰਦਗੀ ਜਿਉਣ ਦੀ ਬਜਾਏ ਕੀ ਕਰਦਾ ਪਿਆ? ਉਹਦੇ ਵਿੱਚ ਹੀ ਲਿਪਟਿਆ ਪਿਆ, ਮਾਇਆ ਦੇ ਵਿੱਚ ਹੀ ਉਲਝਿਆ ਪਿਆ, ਬੇਕਾਰ ਹੀ ਖੱਟੀ ਜਾਂਦਾ, ਵਾਸਨਾਵਾਂ ਦੇ ਹੀ ਸ਼ਿਕਾਰ ਹੋਇਆ ਪਿਆ, ਆਪਣੇ ਸੋਹਣੇ ਮਹਿਲਾਂ ਨੂੰ ਦੇਖ ਦੇਖ ਕੇ ਲੋਭਾਇਮਾਨ ਹੋਈ ਜਾਂਦਾ। ਤੇ ਮੇਰੇ ਪਾਤਸ਼ਾਹ ਜੀ ਵਚਨ ਕਰਦੇ ਨੇ, ਕਹਿੰਦੇ ਜਿਹੜਾ ਮਹਿਲਾਂ ਨੂੰ ਦੇਖ ਦੇਖ ਕੇ ਲੋਭਾਇਮਾਨ ਹੁੰਦਾ ਨਾ, ਕਹਿੰਦੇ ਅੰਤ ਵੇਲਾ ਫਿਰ ਪ੍ਰੇਤ ਦੀ ਨਿਆਈ ਹੈ। ਬੋਲੋ ਸਤਨਾਮ। ਜਿਹੜਾ ਮਹਿਲ ਹੀ ਸਿਮਰੀ ਜਾਂਦਾ, ਜਿਹੜਾ ਮੰਦਰ ਹੀ ਸਿਮਰੀ ਜਾਂਦਾ, ਮਹਾਰਾਜ ਕਹਿੰਦੇ ਜੂਨ ਪਤਾ ਕਿਹੜੀ ਮਿਲਦੀ ਹੈ? ਪ੍ਰੇਤ ਵਾਲੀ ਜੂਨ ਮਿਲਦੀ ਹੈ। ਅੰਤ ਕਾਲ ਜੋ ਮੰਦਰ ਸਿਮਰੈ, ਘਰ ਘਰ ਹੀ ਕਰੀ ਜਾਂਦਾ, ਮਹਿਲ ਮਹਿਲ ਹੀ ਕਰੀ ਜਾਂਦਾ। ਆਹ ਕੋਠੀ ਇੰਨੇ ਬਣਾਤੀ, ਇੰਨੇ ਪ੍ਰਾਪਰਟੀ ਲਾ ਦਿੱਤੀ ਉਹਦੇ ਤੇ, ਇੰਨੇ ਮਾਇਆ ਲੱਗ ਗਈ, ਇੰਨੇ ਮੀਨਾਕਾਰੀ ਤੇ ਲੱਗ ਗਿਆ, ਆਹ ਕੁਝ ਕਰ ਦਿੱਤਾ, ਆਹ ਕੁਝ ਕਰ ਦਿੱਤਾ, ਮੰਦਰ ਮੰਦਰ ਹੀ ਸਿਮਰੀ ਗਿਆ, ਰੱਬ ਕਿਤੇ ਚੇਤੇ ਹੀ ਨਹੀਂ ਆਇਆ। ਮੇਰੇ ਪਾਤਸ਼ਾਹ ਜੀ ਵਚਨ ਕਰਦੇ ਨੇ ਪਿਆਰਿਆ, ਕਹਿੰਦੇ ਜਿਹੜਾ ਮੰਦਰ ਮੰਦਰ ਹੀ ਸਿਮਰਦਾ ਏ, ਕਹਿੰਦੇ ਜੂਨ ਪ੍ਰੇਤ ਦੀ ਭੋਗ ਰਿਹਾ। ਬੋਲੋ ਸਤਨਾਮ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਪ੍ਰੇਤ ਜੋਨ ਬਲ ਬਲ ਉਤਰੈ। ਕਹਿੰਦੇ ਜੂਨ ਭੋਗਦਾ ਪਿਆ, ਪ੍ਰੇਤ ਦੀ ਜੂਨ ਭੋਗ ਰਿਹਾ ਏ। ਇਸ ਪਾਵਨ ਵਚਨ ਦੇ ਵਿੱਚ ਰੱਬ ਜੀ ਦੀਆਂ ਦਾਤਾਂ ਦੀ ਗੱਲ ਕੀਤੀ ਹੈ। ਮਾਇਆ ਰੱਬ ਜੀ ਦੀ ਦਾਤ ਹੈ, ਧਨ ਦੌਲਤ ਰੱਬ ਜੀ ਦੀ ਦਾਤ ਹੈ, ਪ੍ਰਾਪਰਟੀਆਂ ਰੱਬ ਜੀ ਦੀ ਦਾਤ ਹੈ। ਜਿਸ ਦਾਤੇ ਨੇ ਦਾਤ ਦਿੱਤੀ ਉਹਨੂੰ ਭੁਲਾ ਕਰਕੇ ਦਾਤ ਪਿਆਰੀ ਹੋ ਗਈ, ਉਹਦੇ ਵਿੱਚ ਹੀ ਉਲਝਿਆ ਫਿਰਦਾ। ਜੇ ਬਹੁਤੀ ਮਾਇਆ ਮਿਲ ਗਈ ਤੇ ਮਾਇਆ ਮਾਇਆ ਹੀ ਕਰੀ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਉਹ ਮਾਇਆ ਮਾਇਆ ਕਰਨ ਵਾਲਾ ਜੀਵ ਸਰਪ ਦੀ ਜੋਨ ਭੋਗ ਰਿਹਾ। ਬੋਲੋ ਸਤਨਾਮ। ਸਰਪ ਦੀ ਜੋਨ ਭੋਗਦਾ ਪਿਆ। ਧੀਆਂ ਪੁੱਤਰ ਦਿੱਤੇ ਨੇ, ਜੇ ਧੀਆਂ ਪੁੱਤਰ ਰੱਬ ਜੀ ਦੀ ਦਾਤ ਏ, ਧੀਆਂ ਪੁੱਤਰਾਂ ਨੂੰ ਹੀ ਸਿਮਰੀ ਜਾ ਰਿਹਾ, ਧੀਆਂ ਪੁੱਤਰਾਂ ਨੂੰ ਹੀ ਸਿਮਰੀ ਜਾ ਰਿਹਾ। ਮਹਾਰਾਜ ਕਹਿੰਦੇ ਸੂਰ ਦੀ ਜੋਨ ਭੋਗਦਾ ਫਿਰਦਾ। ਬੋਲੋ ਸਤਨਾਮ। ਭੋਗ ਰਿਹਾ ਸੂਰ ਜੋਨ।
ਘਰ ਪਰਿਵਾਰ ਰੱਬ ਜੀ ਦੀ ਦਾਤ ਹੈ, ਘਰ ਪਰਿਵਾਰ ਮਿਲਿਆ, ਪਰਿਵਾਰ ਪਰਿਵਾਰ ਹੀ ਕਰੀ ਜਾਂਦਾ, ਮੇਰੇ ਘਰ ਵਾਲੀ ਮੇਰਾ ਪਰਿਵਾਰ, ਮੇਰੇ ਘਰ ਵਾਲੀ ਮੇਰਾ ਪਰਿਵਾਰ। ਮਹਾਰਾਜ ਜੀ ਕਹਿੰਦੇ ਬੇਸਵਾ ਦੀ ਜੋਨ ਭੋਗ ਰਹੇ ਆ। ਬੋਲੋ ਸਤਨਾਮ। ਵਾਸਨਾ ਜੀ ਤੁਰਿਆ ਫਿਰਦਾ ਏ। ਪੜੋ ਵਚਨ, ਸੰਪੂਰਨ ਵਚਨ ਮੈਂ ਆਪ ਜੀ ਨੂੰ ਸਰਵਣ ਕਰਵਾ ਦੇਵਾਂ। ਮਹਾਰਾਜ ਜੀ ਕਹਿੰਦੇ ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੇ ਜੋ ਮਰੈ, ਸਰਪ ਜੋਨ ਬਲ ਬਲ ਅਵਤਰੈ, ਰੇ ਭਾਈ ਗੋਬਿੰਦ ਮਤ ਵੀਸਰੈ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਪ੍ਰੇਤ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਸੂਕਰ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਬੇਸਵਾ ਜੋਨ ਬਲ ਬਲ ਅਵਤਰੈ। ਅੰਤ ਕਾਲ ਜੋ ਨਾਰਾਇਣ ਸਿਮਰੈ, ਐਸੀ ਚਿੰਤਾ ਮੇ ਜੇ ਮਰੈ, ਬਾਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਵਾਕੈ ਹਿਰਦੈ ਵਸੈ। ਕਹਿੰਦੇ ਆ ਵੀ ਪੰਕਤੀ ਬਾਬਾ ਜੀ ਵਚਨ ਕਰਦੇ ਨੇ, ਕਹਿੰਦੇ ਜੇ ਨਰਾਇਣ ਦਾ ਸਿਮਰਨ ਕਰ ਰਹੇ ਹੈ, ਜੇ ਬੰਦਗੀ ਕਰ ਰਹੇ ਹੈ, ਤੇ ਮਹਾਰਾਜ ਜੀ ਕਹਿੰਦੇ ਬਦਤ ਤਰਲੋਚਨ ਤੇ ਨਰ ਮੁਕਤਾ, ਪੀਤੰਬਰ ਬਾਕੈ ਹਿਰਦੈ ਵਸੈ। ਕਹਿੰਦੇ ਰੱਬ ਉਹਦੇ ਹਿਰਦੇ 'ਚ ਵਸ ਰਿਹਾ। ਬੋਲੋ ਸਤਨਾਮ। ਰੱਬ ਨੂੰ ਢੂੰਡਣ ਜਾਣ ਦੀ ਲੋੜ ਨਹੀਂ, ਰੱਬ ਉਹਦੇ ਹਿਰਦੇ ਹਿਰਦੇ 'ਚ ਵਸਦਾ ਪਿਆ, ਜਿਹੜਾ ਨਰਾਇਣ ਨਰਾਇਣ ਦਾ ਸਿਮਰਨ ਕਰਦਾ, ਜਿਹੜਾ ਬੰਦਗੀ ਕਰਦਾ ਭਾਈ, ਰੱਬ ਉਹਦੇ ਅੰਦਰ ਹੀ ਹੈ, ਕਿਤੇ ਬਾਹਰ ਜਾਣ ਦੀ ਲੋੜ ਨਹੀਂ। ਮਹਾਰਾਜ ਜੀ ਕਹਿੰਦੇ ਕਾਹੇ ਰੇ ਬਨ ਖੋਜਨ ਜਾਹੀ, ਸਰਬ ਨਿਵਾਸੀ ਸਦਾ ਅਲੇਪਾ, ਤੋਹੀ ਸੰਗ ਸਮਾਈ, ਤੇਰੇ ਅੰਦਰ ਹੀ ਹੈ ਰੱਬ ਪਿਆਰਿਆ। ਇਸ ਕਰਕੇ ਸਾਹਿਬ ਜੀ ਕਹਿੰਦੇ ਵੱਡੇ ਵੱਡੇ ਮਹਿਲਾਂ ਤੋਂ ਕੀ ਕਰਾਉਣਾ ਹੈ, ਇਹੋ ਜਿਹੇ ਵੱਡਪਣੇ ਤੋਂ ਕੀ ਕਰਾਉਣਾ ਏ, ਜੇ ਰੱਬ ਭੁੱਲ ਗਿਆ, ਜੇ ਮਾਇਆ ਮੋਹ ਜਾਲ ਦੇ ਵਿੱਚ ਹੀ ਲਿਪਟੇ ਪਿਆ। ਜਲ ਜਾਓ ਇਹੋ ਵੱਡਪੰਨਾ ਮਾਇਆ ਲਪਟਾਏ। ਮਹਾਰਾਜ ਜੀ ਕਹਿੰਦੇ ਮਾਇਆ ਦੇ ਵਿੱਚ ਹੀ ਲਿਪਟਿਆ ਪਿਆ, ਇਹੋ ਜਿਹਾ ਵੱਡਪਣਾ ਤੇ ਜਲ ਜਾਣਾ ਚਾਹੀਦਾ, ਜਲ ਜਾਓ ਇਹੋ ਵੱਡਪਣਾ। ਮਹਾਰਾਜ ਜੀ ਵਚਨ ਕਰ ਰਹੇ ਨੇ, ਕਹਿੰਦੇ ਇਹੋ ਜਿਹੇ ਵੱਡਪਣ ਨੂੰ ਕੀ ਕਰਨਾ, ਰੱਬ ਤੇ ਭੁੱਲ ਗਿਆ। ਪੀਸਨ ਪੀਸ ਉੱਡ ਕਾਮਰੀ, ਸੁਖ ਮਨ ਸੰਤੋ ਖਾਏ। ਪੀਸਨ ਪੀਸ ਉੱਡ ਕਾਮਰੀ। ਮਹਾਰਾਜ ਜੀ ਕਹਿੰਦੇ ਗਰੀਬੀ ਵਿੱਚ ਚੱਕੀ ਪੀਹ ਕੇ ਨਾ ਗੁਜ਼ਾਰਾ ਕਰਨਾ ਜ਼ਿੰਦਗੀ ਦਾ, ਇਹਦੇ ਨਾਲੋਂ ਤੇ ਉਹ ਭਲਾ ਹੈ।
ਚੱਕੀ ਪੀਹ ਕੇ ਕਿਰਤ ਕਰਨੀ, ਪੀਸਨ ਪੀਸ, ਇੱਥੇ ਚੱਕੀ ਪੀਹਣ ਵਾਲੇ ਦੀ ਗੱਲ ਕੀਤੀ ਹੈ। ਕਹਿੰਦੇ ਇਹਦੇ ਨਾਲੋਂ ਤੇ ਉਹ ਭਲਾ ਹੈ। ਮਨ 'ਚ ਸੰਤੋਖ ਤਾਂ ਹੈ, ਦੌੜ ਤਾਂ ਨਹੀਂ, ਇਹਦੇ ਨਾਲ ਤਾਂ ਚੱਕੀ ਪੀਹਣ ਵਾਲਾ। ਉੱਡ ਕਾਮਰੀ, ਕਹਿੰਦੇ ਤਨ ਤੇ ਕੰਬਲੀ ਪੈ ਕੇ ਪਹਿਰ ਕੇ ਹੀ ਸਮਾਂ ਕੱਟੀ ਜਾ ਰਿਹਾ। ਇੱਥੇ ਕਈ ਵਾਰੀ ਨਾ ਤਨ ਦੇ ਉੱਤੇ ਬਹੁਤੇ ਮਹਿੰਗੇ ਮਹਿੰਗੇ ਕੱਪੜੇ ਪਹਿਨਦੇ ਆ ਵੀ ਰੱਬ ਚੇਤੇ ਨਹੀਂ ਆਉਂਦਾ। ਤਨ ਦੇ ਉੱਤੇ ਸੋਹਣੇ ਪਟੰਬਰ ਪਹਿਨ ਰਿਹਾ ਹੈ, ਰੱਬ ਭੁੱਲਿਆ ਫਿਰਦਾ। ਜਿਹਦੀ ਕਿਰਪਾ ਦੇ ਨਾਲ ਸੋਹਣੇ ਮਹਿੰਗੇ ਵਸਤਰ ਪਹਿਨਦਾ, ਜਿਹਦੀ ਕਿਰਪਾ ਦੇ ਨਾਲ ਮਹਾਰਾਜ ਜੀ ਬਚਨ ਆਉਂਦਾ, ਸੁਖਮਨੀ ਪੜ੍ਹਦੇ ਆ ਨਾ, ਜੈ ਪ੍ਰਸਾਦ ਪਾਟ ਪਟੰਬਰ ਹੰਢਾਵਹਿ, ਤਿਸ ਸਿਮਰਤ ਪਰਮ ਗਤ ਪਾਵੈ। ਮਹਾਰਾਜ ਕਹਿੰਦੇ ਉਹਦਾ ਉਹਦਾ ਸਿਮਰਨ ਕਰੇਗਾ ਤਾਂ ਤੈਨੂੰ ਪਰਮ ਗਤੀ ਮਿਲਣੀ ਹੈ। ਕਿਉਂ? ਉਹਦੀ ਕਿਰਪਾ ਦੇ ਨਾਲ ਤਾਂ ਤੂੰ ਪਟੰਬਰ ਹੰਢਾਉਣਾ, ਨਹੀਂ ਤੇ ਸੱਚ ਕਰਕੇ ਜਾਣਿਓ ਕਈ ਵਾਰ ਇਸ ਦੇਹੀ ਨੂੰ, ਇਸ ਤਨ ਨੂੰ ਐਸੇ ਭਿਆਨਕ ਰੋਗ ਲੱਗ ਜਾਂਦੇ ਨੇ, ਤਨ ਤੇ ਕੱਪੜਾ ਵੀ ਨਹੀਂ ਪਾਇਆ ਜਾਂਦਾ। ਬੋਲੋ ਸਤਨਾਮ। ਕੱਪੜਾ ਪਹਿਨਣ ਦਾ ਹੁਕਮ ਵੀ ਨਹੀਂ ਕਈ ਵਾਰੀ। ਇਹ ਤੇ ਉਹਦੀ ਕਿਰਪਾ ਦੇ ਨਾਲ ਹੀ ਪਾਉਣਾ, ਇਹ ਤੇ ਉਹਦੀ ਕਿਰਪਾ ਦੇ ਨਾਲ ਹੀ ਹੈ ਸਾਰਾ ਕੁਝ। ਸੱਤੀ ਪ੍ਰਕਾਰ ਦੇ ਭਾਵੇਂ ਭੋਜਨ ਚਾਖ ਰਹੇ ਹੈ, ਤਨ ਤੇ ਕੱਪੜੇ ਹੰਢਾ ਰਹੇ ਹੈ, ਸੋਹਣੀਆਂ ਸੇਜਾਂ ਤੇ ਸੌਂ ਰਹੇ ਹੈ, ਸੋਹਣੀ ਦੇਹ ਮਿਲੀ ਹੈ ਕੰਚਨ ਵਰਗੀ, ਇਹ ਉਹਦੀ ਕਿਰਪਾ ਹੈ। ਇਸ ਕਰਕੇ ਪਿਆਰਿਆ ਪਾਤਸ਼ਾਹ ਜੀ ਕਹਿੰਦੇ ਪੀਸਨ ਪੀਸ, ਕਹਿੰਦੇ ਚੱਕੀ ਪੀਹਣ ਵਾਲਾ ਭਲਾ ਹੈ। ਗਰੀਬੀ ਦੇ ਵਿੱਚ ਚੱਕੀ ਪੀਹ ਰਿਹਾ, ਗੁਜ਼ਾਰਾ ਕਰ ਰਿਹਾ, ਭਲਾ ਹੈ। ਉੱਡ ਕਾਮਰੀ, ਕਹਿੰਦੇ ਕੰਬਲੀ ਪਹਿਨ ਕੇ ਸਮਾਂ ਕੱਟਣ ਵਾਲਾ ਭਲਾ ਏ, ਤਨ ਤੇ ਕੰਬਲੀ ਹੋਈ ਪਹਿਨੀ ਹੋਈ ਹੈ। ਉੱਡ ਕਾਮਰੀ ਸੁਖ ਮਨ ਸੰਤ, ਮਨ ਸੁਖੀ ਹੈ, ਸੰਤੋਖ ਹੈ, ਸੰਤੁਸ਼ਟ ਹੈ ਮਨ। ਇੱਥੇ ਸੱਚ ਕਰਕੇ ਜਾਣਿਓ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਦਾਤਾਂ ਵੀ ਮਿਲ ਜਾਂਦੀਆਂ ਨੇ, ਮਹਿਲ ਮਿਲ ਜਾਂਦੇ ਨੇ, ਰਹਿਣ ਵਾਸਤੇ ਘਰ ਮਿਲ ਜਾਂਦੇ ਨੇ, ਸੋਹਣੇ ਪਟੰਬਰ ਪਹਿਨਦਾ ਮਨੁੱਖ, ਪਰ ਮਨ 'ਚ ਸੰਤੋਖ ਫੇਰ ਨਹੀਂ। ਬੋਲੋ ਸਤਨਾਮ। ਮਨ ਸੰਤੋਖੀ, ਸੰਤੋਖ ਕਿਤੇ ਗੁਆਚੇ ਹੀ ਫਿਰਦਾ, ਸੰਤੋਖ ਨਹੀਂ ਹੈ, ਮਨ ਤ੍ਰਿਪਤ ਨਹੀਂ ਹੁੰਦਾ, ਮਨ ਉਹ ਤੋਂ ਵੀ ਰੱਜਦਾ ਹੀ ਨਹੀਂ, ਤ੍ਰਿਸ਼ਨਾ ਵੱਧਦੀ ਜਾਂਦੀ ਹੈ। ਮਨ ਜੇ ਮਹਿੰਗਾ ਹੈ ਨਾ, ਜੇ ਕਿਸੇ ਦੂਸਰੇ ਦੇ ਮਹਿੰਗਾ ਵਸਤਰ ਪਾਇਆ ਹੋਵੇ, ਕਹੇ ਨਹੀਂ ਮੈਂ ਉਸ ਤੋਂ ਮਹਿੰਗਾ ਪਾਉਣਾ ਹੈ, ਇੱਦਾਂ ਦੀ ਤ੍ਰਿਸ਼ਨਾ ਹੈ। ਮੇਰੇ ਕੋਲ ਸੁੱਖ ਦਾ ਸਾਧਨ ਹੈ, ਜੇ ਉਹ ਦੂਸਰੇ ਕੋਲ ਮਹਿੰਗਾ ਹੈ, ਕਹਿੰਦਾ ਨਹੀਂ ਵੀ ਮੈਂ ਉਹ ਤੋਂ ਘੱਟ ਨਹੀਂ, ਉਹ ਤੋਂ ਹੋਰ ਮਹਿੰਗਾ ਲੈਣਾ ਹੈ। ਇੱਦਾਂ ਦਾ ਮਨ ਹੈ, ਸੰਤੋਖ ਨਹੀਂ ਹੈ। ਮਹਾਰਾਜ ਕਹਿੰਦੇ ਫਿਰ ਤੇਰੇ ਨਾਂ ਤੇ ਪਿਆਰਿਆ ਤੈਨੂੰ ਦਾਤਾਂ ਦੇ ਦਿੱਤੀਆਂ ਰੱਬ ਨੇ, ਉਸ ਦਾਤਾਂ ਦੇ ਵਿੱਚ ਤੈਨੂੰ ਸੰਤੋਖ ਨਹੀਂ, ਤੂੰ ਸੰਤੁਸ਼ਟ ਨਹੀਂ ਹੈ, ਤੇਰੇ ਨਾਲੋਂ ਤਾਂ ਫਿਰ ਚੱਕੀ ਪੀਹਣ ਵਾਲਾ ਵਧੀਆ ਹੈ।
ਤੇਰੇ ਨਾਂ ਤੇ ਮਹਾਰਾਜ ਜੀ ਕਹਿੰਦੇ ਜਿਹੜਾ ਤਨ ਦੇ ਉੱਤੇ ਕੰਬਲੀ ਪਏ ਨੇ ਕਿ ਸਮਾਂ ਘੱਟ ਰਿਹਾ, ਤੇਰੇ ਨਾਂ ਤੇ ਉਹ ਵਧੀਆ। ਤੈਨੂੰ ਸੋਹਣੇ ਪਟੰਬਰ ਮਿਲ ਗਏ, ਮਾਲਕ ਦਾ ਸ਼ੁਕਰਾਨਾ ਤੇ ਕੀ ਕਰਦਾ ਸੀ, ਮਨ 'ਚ ਤ੍ਰਿਸ਼ਨਾ ਹੀ ਲਈ ਫਿਰਦਾ, ਕਹਿੰਦਾ ਨਹੀਂ ਐਦੂ ਮਹਿੰਗਾ ਹੋਰ ਲੈਣਾ ਅਜੇ। ਕਈ ਵਾਰੀ ਹੁੰਦਾ ਐਤਕੀ ਤੇ ਕੱਪੜੇ ਸਸਤੇ ਸਵਾਏ ਨੇ, ਐਤਕੀ ਤੇ ਤਨ ਦੇ ਉੱਤੇ ਥੋੜ੍ਹਾ ਜਿਹਾ ਸਸਤਾ ਸੂਟ ਖਰੀਦੇ ਆ, ਕੱਪੜਾ ਵਧੀਆ ਲੈਣਾ, ਮਹਿੰਗਾ ਲੈਣਾ, ਹੋਰ ਮਹਿੰਗਾ ਲੈਣਾ, ਹੋਰ ਮਹਿੰਗਾ ਲੈਣਾ, ਇੱਦਾਂ ਹੀ ਕਰੀ ਜਾ ਰਿਹਾ, ਸੰਤੁਸ਼ਟ ਨਹੀਂ ਮਨ। ਨਹੀਂ ਤੇ ਇਹ ਹੋਣਾ ਚਾਹੀਦਾ ਕਿ ਮਾਲਕਾ ਤੇਰੀ ਕਿਰਪਾ ਦੇ ਨਾਲ ਜੋ ਮਿਲਿਆ ਵਧੀਆ ਹੀ ਮਿਲਿਆ, ਬੋਲੋ ਸਤਿਨਾਮ। ਇਹ ਕਿਹਾ ਕਰ, ਜਿਹੋ ਜਿਹਾ ਮਿਲ ਗਿਆ ਨਾ, ਇਹ ਤੇਰੀ ਦਾਤ ਹੈ, ਇਹ ਭਾਵੇਂ ਮਹਿੰਗਾ ਏ ਭਾਵੇਂ ਸਸਤਾ ਏ, ਵਧੀਆ ਨਾ ਵਧੀਆ ਮੈਨੂੰ ਨਹੀਂ ਪਤਾ, ਮੇਰਾ ਤਨ ਕਜਿਆ ਹੋਇਆ ਏ, ਮੇਰਾ ਤਨ ਕਜਿਆ ਹੋਇਆ ਹੈ, ਮੇਰਾ ਤਨ ਢਕਿਆ ਹੋਇਆ ਹੈ, ਵਧੀਆ ਹੀ ਹੈ। ਬੋਲੋ ਸਤਿਨਾਮ। ਸੰਤੋਖ, ਜੇ ਸੰਤੋਖ ਨਹੀਂ ਫਿਰ ਤੇਰੇ ਨਾਲੋਂ ਕੰਬਲੀ ਵਾਲਾ ਵਧੀਆ ਹੈ, ਗੁਜ਼ਾਰਾ ਤੇ ਕਰੀ ਜਾਂਦਾ। ਐਸੋ ਰਾਜ ਨਾ ਕਿਤੈ ਕਾਜ, ਜਿਤ ਨੈ ਤ੍ਰਿਪਤਾਏ। ਮਹਾਰਾਜ ਜੀ ਕਹਿੰਦੇ ਇਹੋ ਜਿਹਾ ਰਾਜ ਵੀ ਫਿਰ ਕਿਸੇ ਕੰਮ ਨਹੀਂ, ਕਿਸੇ ਕੰਮ ਨਹੀਂ। ਐਸੋ ਰਾਜ ਨਾ ਕਿਤੈ ਕਾਜ, ਐਸਾ ਰਾਜ ਕਿਸੇ ਕੰਮ ਦਾ ਹੀ ਨਹੀਂ। ਕਹਿੰਦੇ ਜਿਸ ਰਾਜ ਵਿੱਚ ਰਹਿ ਕੇ ਤ੍ਰਿਪਤ ਤਾਂ ਹੋਇਆ ਹੀ ਨਹੀਂ, ਮਨ ਤੇ ਤ੍ਰਿਪਤ ਹੀ ਨਹੀਂ, ਮਨ ਤਾਂ ਸੰਤੁਸ਼ਟ ਹੀ ਨਹੀਂ ਹੋਇਆ। ਇਹੋ ਜਿਹੇ ਰਾਜ ਭਾਗ ਤੋਂ, ਇਹੋ ਜਿਹੇ ਐਸੋ ਰਾਮ ਸਾਧਨਾ ਤੋਂ, ਮਹਿਲਾਂ ਤੋਂ ਉਹ ਫਿਰ ਕੀ ਕੰਮ ਨੇ? ਜੇ ਵੱਡੇ ਵੱਡੇ ਮਹਿਲਾਂ ਦੇ ਵਿੱਚ, ਵੱਡੇ ਵੱਡੇ ਬੰਗਲਿਆਂ ਦੇ ਵਿੱਚ।